ਸੰਗਤ ਜੀ, ਹੁਣ ਅ, ਜਿਹੜੀਆਂ ਬੱਚੀਆਂ ਨੇ ਇੱਥੇ ਸਿੱਖਿਆ, ਬੜੀਆਂ ਪਿਆਰੀਆਂ ਬੱਚੀਆਂ ਨੇ, ਬੜਾ ਮਨ ਖੁਸ਼ ਹੁੰਦਾ ਹੈ, ਕਿਉਂਕਿ ਜਦੋਂ ਪੰਜਾਬ ਦੇ ਹਾਲਾਤ ਦੇਖਦੇ ਨਾ ਅਸੀਂ ਅਸੀਂ ਆਪਣੇ ਨੌਜਵਾਨਾਂ ਵੱਲ ਦੇਖਦੇ ਹਾਂ, ਬੜਾ ਇੱਕ ਪ੍ਰਾਪੇਗੰਡਾ ਵੀ ਹੈ ਪਰ ਸੱਚਾਈ ਵੀ ਹੈ ਕਿ ਨਸ਼ਿਆਂ ਦੇ ਵਿੱਚ ਗਲਤਾਨ ਹੋ ਚੁੱਕੇ ਨੇ। ਮੈਂ ਤਾਂ ਬੇਨਤੀ ਕਰਾਂਗਾ ਕਿ ਇਹਨਾਂ ਬੱਚਿਆਂ ਨੂੰ ਕਿ ਇਹ ਉਪਰਾਲਾ ਕਰੋ, ਆਪਣਾ ਪਿੰਡ ਸੰਭਾਲੋ। ਜਿੱਥੇ ਪਿੰਡ ਵਿੱਚ ਹੀ ਕੋਈ ਇਹੋ ਜਿਹੀ ਦੇਖਦੇ ਹੋ ਨਾ ਕੋਈ ਅ, ਬੁਰਾਈਆਂ ਦਾ ਹੋ ਰਹੀਆਂ ਨੇ, ਉਹਨਾਂ ਦਾ ਡਟ ਕੇ ਸਾਹਮਣਾ ਕਰੋ ਤਾਂ ਕਿ ਇਹ ਰੋਕਥਾਮ ਪੈ ਸਕੇ। ਸੋ ਬੜੀ ਖੁਸ਼ੀ ਹੈ ਕਿ ਇਹ ਬੱਚੀਆਂ ਨੇ ਜਿਹੜਾ ਕੋਰਸ ਕਰਕੇ ਅੱਜ ਸੰਪੂਰਨ ਕੀਤਾ ਹੈ ਤੇ ਅਸੀਂ ਇਹਨਾਂ ਕੋਲੋਂ ਪੁੱਛਦੇ ਹਾਂ ਵੀ ਤੁਸੀਂ ਇਸ ਦੌਰਾਨ ਦਾ ਤਜਰਬਾ ਔਰ ਸੁਨੇਹਾ ਕੀ ਹੈ। ਬੱਚੇ, ਕੀ ਨਾਮ ਤੁਹਾਡਾ?
ਸਰ, ਮੇਰਾ ਨਾਮ ਹਰਪ੍ਰੀਤ ਕੌਰ ਹੈ।
ਹਰਪ੍ਰੀਤ ਕੌਰ ਆ। ਤੁਸੀਂ ਦੋ ਲਫ਼ਜ਼ ਜਿਹੜੇ ਆ ਇੱਥੇ ਜੋ ਸਿੱਖਿਆ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਇਹ ਮੈਨੂੰ ਇੱਥੇ ਬਹੁਤ ਚੰਗਾ ਲੱਗਾ। ਮੈਂ ਸਮੇਂ ਇੱਕ ਜੋਤ ਚੈਰੀਟੇਬਲ ਟਰਸਟ ਦਾ ਧੰਨ ਦਿਲੋਂ ਧੰਨਵਾਦ ਕਰਦੀ ਹਾਂ, ਜਿਹਨੇ ਮੈਨੂੰ ਇੱਥੇ ਇੱਕ ਸਿਲਾਈ ਮਸ਼ੀਨ ਮੈਨੂੰ ਇੱਥੇ ਸਿੱਖਣ ਲਈ ਬਹੁਤ ਕੁਛ ਦਿੱਤਾ। ਮੈਨੂੰ ਪਹਿਲਾਂ ਕੁਛ ਨਹੀਂ ਆਉਂਦਾ, ਫਿਰ ਮੈਂ ਇੱਥੇ ਆਣ ਕੇ ਹੌਲੀ ਹੌਲੀ ਸਿੱਖਿਆ। ਫਿਰ ਮੈਨੂੰ ਇੱਥੇ ਨਾਲ ਹੀ ਕਈ ਥਾਵਾਂ 'ਤੇ ਪੈਸੇ ਲੈ ਕੇ ਸਿਖਾਏ ਕੰਮ ਸਿਖਾਇਆ ਜਾਂਦਾ, ਪਰ ਇੱਥੇ ਸਾਨੂੰ ਫਰੀ ਸਾਰਾ ਕੁਛ ਸਿਖਾਇਆ ਗਿਆ, ਜਿੱਥੇ ਕਿ ਸਾਨੂੰ ਸਭ ਕੁਛ ਮਸ਼ੀਨ ਆ, ਸੂਈ, ਰੀਲ, ਸਭ ਕੁਛ ਸਾਨੂੰ ਇੱਥੇ ਫਰੀ ਦਿੱਤਾ ਗਿਆ। ਜਦ ਕਿ ਮੇਰਾ ਛੇ ਮਹੀਨਿਆਂ ਦਾ ਕੋਰਸ ਕੰਪਲੀਟ ਹੋਣ ਤੋਂ ਬਾਅਦ ਵੀ ਮੈਨੂੰ ਇੱਕ ਸਿਲਾਈ ਮਸ਼ੀਨ ਦਿੱਤੀ ਜਾ ਰਹੀ ਹੈ ਕਿ ਮੈਂ ਜੋ ਕਿ ਇਹ ਕੰਮ ਬੰਦ ਨਾ ਕਰ ਸਕਾਂ, ਕਿ ਘਰ ਜਾ ਕੇ ਮੈਂ ਹੋਰ ਇਹਦੀ ਮਿਹਨਤ ਕਰਨਾ, ਕੰਮ ਕਰਕੇ ਆਪਣੀ ਇੱਕ ਬੁਟੀਕ ਵੀ ਖੋਲ੍ਹ ਸਕਦੀ ਹਾਂ।
ਮੈਂ ਤੁਹਾਡਾ ਦਿਲੋਂ ਧੰਨਵਾਦ ਕਰਦੀ ਹਾਂ ਕਿ ਤੁਸੀਂ ਸਭ ਮੇ ਏਕ ਜੋਤ ਚੈਰੀਟੇਬਲ ਟਰਸਟ ਵੱਲੋਂ ਜਿਹੜੇ ਸਿਖਲਾਈ ਸੈਂਟਰ ਖੋਲ੍ਹਿਆ ਗਿਆ ਹੈ। ਪਹਿਲਾਂ ਮੈਨੂੰ ਸਿਲਾਈ ਨਹੀਂ ਆਉਂਦੀ ਸੀ, ਪਰ ਇੱਥੇ ਆ ਦੇ ਟੀਚਰ ਬਹੁਤ ਚੰਗੇ ਹਨ, ਜੋ ਉਹਨਾਂ ਨੇ ਮੈਨੂੰ ਸਿ ਸਿਲਾਈ ਸਿਖਾ ਦਿੱਤੀ ਹੈ। ਅਤੇ ਇੱਥੇ ਦੇ ਟੀਚਰਾਂ ਨੇ ਸਾਨੂੰ ਮਤਲਬ ਵੀ ਜਿਹੜਾ ਵੀ ਸਮਾਨ ਆ, ਜ਼ਰੂਰੀ ਸਮਾਨ ਆ ਸਿਖਲਾਈ ਸਿੱਖਣ ਲਈ, ਉਹ ਦਿੱਤਾ ਹੈ। ਅਤੇ ਨਾਲੇ ਇੱਥੇ ਦੇ ਟੀਚਰ ਸਾਨੂੰ ਬਹੁਤ ਚੰਗੇ ਹਨ ਅਤੇ ਉਹ ਸਾਨੂੰ ਮਸ਼ੀਨ ਵੀ ਦੇ ਰਹੇ ਹਨ ਕਿ ਸਾਡਾ ਮਤਲਬ ਵੀ ਹੋਰ ਵਧੀਆ ਸਿੱਖ ਸਕੀਏ ਅਸੀਂ।
ਮੇਰਾ ਨਾਮ ਕੋਮਲਪ੍ਰੀਤ ਕੌਰ ਹੈ, ਪਿੰਡ ਨੱਥੋਕੇ। ਇਹ ਸਭ ਮੇ ਇੱਕ ਜੋਤ ਚੈਰੀਟੇਬਲ ਟਰਸਟ ਨੇ ਸਾਨੂੰ ਸਿਖਲਾਈ ਸੈਂਟਰ ਖੋਲ੍ਹ ਕੇ ਦਿੱਤਾ ਅਤੇ ਇੱਥੇ ਫਰੀ ਸਾਰਾ ਕੁਝ ਚੀਜ਼ਾਂ ਮੁਹੱਈਆ ਕਰਵਾਈਆਂ ਗਈਆਂ। ਅਤੇ ਇੱਥੇ ਛੇ ਮਹੀਨੇ ਮੈਂ ਮਤਲਬ ਪਹਿਲਾਂ ਨਹੀਂ ਮੈਨੂੰ ਸਿ ਸਿਲਾਈ ਆਉਂਦੀ ਅਤੇ ਇੱਥੇ ਮੈਂ ਛੇ ਮਹੀਨੇ ਬਹੁਤ ਕੁਝ ਸਿੱਖਿਆ ਅਤੇ ਮੈਨੂੰ ਬਹੁਤ ਵਧੀਆ ਲੱਗਾ। ਅਤੇ ਮੈਂ ਇੱਥੋਂ ਦੇ ਟੀਚਰ ਦਾ ਵੀ ਬਹੁਤ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਸਾਨੂੰ ਬਹੁਤ ਵਧੀਆ ਸਿਖਾਇਆ। ਅਤੇ ਹੋਰ ਵੀ ਸਭ ਮੇ ਇੱਕ ਜੋਤ ਚੈਰੀਟੇਬਲ ਟਰਸਟ ਦਾ ਵੀ ਮੈਂ ਬਹੁਤ ਦਿਲੋਂ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਸਾਡੇ ਵਾਸਤੇ ਸਿਲਾਈ ਸੈਂਟਰ ਖੋਲ੍ਹ ਕੇ ਦਿੱਤਾ। ਅਤੇ ਇਹਨਾਂ ਨੇ ਸਾਨੂੰ ਹੁਣ ਛੇ ਮਹੀਨੇ ਕੰਪਲੀਟ ਹੋ ਗਏ ਆ ਅਤੇ ਇਹਨਾਂ ਨੇ ਸਾਨੂੰ ਮਸ਼ੀਨ ਵੀ ਫਰੀ ਦਿੱਤੀ ਆ ਅੱਗੇ ਕੰਮ ਕਰਨ ਵਾਸਤੇ। ਅਤੇ ਹੁਣ ਮੈਂ ਪੂਰਾ ਸਿੱਖ ਕੇ ਅਤੇ ਅੱਗੇ ਵੀ ਕੋਸ਼ਿਸ਼ ਕਰੂੰਗੀ ਕਿ ਲੜਕੀਆਂ ਨੂੰ ਸਿਖਾਵਾਂ। ਅਤੇ ਧੰਨਵਾਦ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਵੀਰ ਕੌਰ, ਮੈਂ ਪਿੰਡ ਖਡੂਰ ਸਾਹਿਬ ਦੀ ਰਹਿਣ ਵਾਲੀ ਹਾਂ ਅਤੇ ਮੈਂ ਇੱਥੇ ਸਿਲਾਈ ਸਿੱਖ ਲਈ ਹੋਈ ਆ ਅਤੇ ਇੱਥੇ ਬਹੁਤ ਸਾਰੀਆਂ ਜਿਹੜੀਆਂ ਸਹੂਲਤਾਂ ਜਿਹੜੀਆਂ ਵਾ ਫਰੀ ਦਿੱਤੀਆਂ ਜਾਂਦੀਆਂ ਵਾ। ਜਦੋਂ ਕਿ ਕੋਈ ਵੀ ਬੱਚਾ ਆਪਣੀ ਪੜ੍ਹਾਈ ਪੂਰੀ ਕਰ ਲੈਂਦਾ ਵਾ ਅਤੇ ਉਹ ਤੋਂ ਬਾਅਦ ਹੁਣ ਅੱਜ ਕੱਲ੍ਹ ਜਿਹੜੇ ਕੋਰਸਿਸ ਆ ਉਹ ਬਹੁਤ ਮਹਿੰਗੇ ਮਹਿੰਗੇ ਹੋਏ ਆ ਅਤੇ ਜਿਹੜੇ ਕਿ ਜਿਨ੍ਹਾਂ ਦੇ ਵਿੱਚ ਜਿਹੜੀ ਪਹੁੰਚ ਨਹੀਂ ਹੁੰਦੀ, ਜਿਨ੍ਹਾਂ ਦੇ ਪੇਰੈਂਟਸ ਵਿੱਚ ਪਹੁੰਚ ਨਹੀਂ ਹੁੰਦੀ ਕਰਵਾਉਣ ਦੀ, ਅਤੇ ਆਹ ਸਿਲਾਈ ਸੈਂਟਰ ਜਿਹੜਾ ਖੋਲ੍ਹਿਆ ਗਿਆ, ਇਹ ਬਿਲਕੁਲ ਫਰੀ ਖੋਲ੍ਹਿਆ ਗਿਆ ਵਾ। ਅਤੇ ਮੈਂ ਸਾਰੀਆਂ ਹੋਰ ਗਰਲਸ ਜਿਹੜੀਆਂ ਘਰ ਬੇਰੁਜ਼ਗਾਰ ਨੇ, ਉਹਨਾਂ ਨੂੰ ਰਿਕਮੈਂਡ ਕਰਦੀ ਹਾਂ ਕਿ ਤੁਸੀਂ ਇੱਥੇ ਆਓ, ਫਰੀ ਆ ਜਿਹੜੀ ਆ ਇਹਦੀ ਸਿਲਾਈ ਸਿਲਾਈ ਸੈਂਟਰ ਦਾ ਜਿਹੜਾ ਵਾ ਕਿ ਲਾਭ ਲਓ ਅਤੇ ਆਪਣੀ ਸਿਲਾਈ ਸਿੱਖੋ ਅਤੇ ਆਪਣਾ ਆਪਣਾ ਕੋਈ ਵੀ ਘਰ ਆਪਣਾ ਤੁਸੀਂ ਆਪਣਾ ਸਿਲਾਈ ਸੈਂਟਰ ਖੋਲ੍ਹ ਕੇ ਕੰਮ ਕਰ ਸਕਦੇ ਹੋ ਅਤੇ ਹੋਰ ਵੀ ਕਿਸੇ ਨੂੰ ਸਿਖਾ ਸਕਦੇ ਹੋ। Thank you.
ਮੇਰਾ ਨਾਮ ਅਮਨਦੀਪ ਕੌਰ ਹੈ, ਮੈਂ ਨਾਗੋਕੇ ਪਿੰਡ ਤੋਂ ਬਿਲੋਂਗ ਕਰਦੀ ਹਾਂ ਅਤੇ ਸਾਨੂੰ ਇੱਥੇ ਚੈਰੀਟੇਬਲ ਟਰਸਟ ਵੱਲੋਂ ਸਾਨੂੰ ਇੱਥੇ ਸਿਲਾਈ ਮਸ਼ੀਨ ਦਿੱਤੀ ਜਾ ਰਹੀ ਹੈ ਅਤੇ ਸਾਨੂੰ ਸਾਡੀ ਮੈਡਮ ਨੇ ਸਾਨੂੰ ਇੰਨਾ ਵਧੀਆ ਗਾਈਡ ਕੀਤਾ ਕਿ ਸਾਨੂੰ ਇੱਥੋਂ ਤੱਕ ਸੂਈ ਤੋਂ ਲੈ ਕੇ ਉਹਨਾਂ ਨੇ ਕਿਸ ਤਰ੍ਹਾਂ ਤਰਪਾਈ ਕਰਨੀ ਹੈ, ਕਿਸ ਤਰ੍ਹਾਂ ਮਸ਼ੀਨ ਨੂੰ ਸੂ ਸੂਈ ਚੜ੍ਹਾਉਣੀ ਹੈਗੀ, ਉਸ ਤੋਂ ਲੈ ਕੇ ਜਿਵੇਂ ਨਿੱਕੇ ਬੱਚੇ ਤੋਂ ਕਿੱਦਾਂ ਤੁਰਨਾ, ਕਿਸ ਤਰ੍ਹਾਂ ਗਾਈਡ ਕਰਨਾ, ਸਾਨੂੰ ਇੰਨਾ ਕੁ ਵਧੀਆ ਗਾਈਡ ਕੀਤਾ ਅਤੇ ਮੈਂ ਤਹਿ ਦਿਲੋਂ ਸਰ ਦਾ ਵੀ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਸਾਨੂੰ ਇਹ ਸਭ ਕੁਛ ਪ੍ਰੋਵਾਈਡ ਕੀਤਾ।
ਮੇਰਾ ਨਾਮ ਕਿਰਨਦੀਪ ਕੌਰ ਹੈ ਅਤੇ ਮੈਂ ਸਭ ਏਕ ਜੋਤ ਚੈਰੀਟੇਬਲ ਟਰੱਸਟ ਦਾ ਦਿਲੋਂ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਸਾਨੂੰ ਫਰੀ ਸਿਲਾਈ ਸੈਂਟਰ ਖੋਲ੍ਹ ਕੇ ਦਿੱਤਾ ਅਤੇ ਅਸੀਂ ਛੇ ਮਹੀਨੇ ਛੇ ਮਹੀਨਿਆਂ ਤੱਕ ਆਪਣਾ ਆਪਣਾ ਕੋਰਸ ਪੂਰਾ ਕੀਤਾ ਅਤੇ ਸਾਨੂੰ ਸਾਨੂੰ ਸਾਰੇ ਕੰਮ ਸਾਰੇ ਕੰਮ ਵਧੀਆ ਤਰੀਕੇ ਨਾਲ ਸਾਡੀ ਟੀ ਟੀਚਰ ਨੇ ਸਿਖਾਏ ਅਤੇ ਸਾਰੇ ਟੀਚਰਾਂ ਦਾ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਮ ਮੇਰਾ ਸਰਜੀਤ ਸਿੰਘ, ਪਿੰਡ ਨੱਥੋਕੇ। ਮੇਰੀ ਬੇਟੀ ਇੱਥੇ ਕੋਮਲਪ੍ਰੀਤ ਛੇ ਮਹੀਨੇ ਤੋਂ ਸਿਲਾਈ ਸੈਂਟਰ ਦੇ ਵਿੱਚ ਆ ਰਹੀ ਆ ਅਤੇ ਪਹਿਲਾਂ ਵੀ ਚਲੋ ਕਾਫੀ ਵਾਰ ਮੈਂ ਬੇਟੀ ਨੂੰ ਇੱਥੇ ਛੱਡ ਕੇ ਜਾਂਦਾ ਵਾਂ। ਇਹਨਾਂ ਦੀ ਟੀਚਰ ਦੇ ਨਾਲ ਵੀ ਕਿਸੇ ਵੇਲੇ ਮੁਲਾਕਾਤ ਮੇਰੀ ਹੁੰਦੀ ਰਹੀ ਆ ਅਤੇ ਸਾਰੀਆਂ ਬੱਚੀਆਂ ਨੂੰ ਵੀ ਇਹੋ ਸਮਝਾ ਕੇ ਜਾਂਦਾ ਰਿਹਾ ਵੀ ਅੱਛੇ ਤਰੀਕੇ ਨਾਲ ਸਿੱਖੋ ਅਤੇ ਮੈਨੂੰ ਬਹੁਤ ਵਧੀਆ ਲੱਗਾ ਇੱਥੇ। ਅਤੇ ਅੱਜ ਬੱਚੀਆਂ ਨੇ ਚਲੋ ਛੇ ਮਹੀਨੇ ਦੇ ਕੋਰਸ ਕਰਕੇ ਅੱਜ ਸਾਨੂੰ ਬੱਚੀਆਂ ਨੂੰ ਸਾਰੀਆਂ ਨੂੰ ਮਸ਼ੀਨ ਵੀ ਮਿਲ ਰਹੀ ਆ। ਅਸੀਂ ਦਿਲ ਚਾਹੋਂ ਦਿਲ ਤੋਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਜੋ ਵੀ ਸੈਂਟਰ ਚੱਲ ਰਿਹਾ ਵਾ। ਅਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਮੈਡਮ ਬਹੁਤ ਜ਼ਿਆਦਾ ਸਿਖਾਉਂਦੀ ਹੈ। ਇੱਕ ਤੁਹਾਡੀ ਵੀ ਬਹੁਤ ਬਹੁਤ ਮਿਹਰਬਾਨੀ ਹੈ ਜਿਹੜਾ ਤੁਸੀਂ ਬੱਚਿਆਂ ਵਾਸਤੇ ਸਹੂਲਤ ਪੈਦਾ ਕੀਤੀ ਹੈ ਅਤੇ ਇਹ ਸਾਰੀਆਂ ਹੀ ਗਰੀਬਾਂ ਬੱਚਿਆਂ ਵਾਸਤੇ ਬਹੁਤ ਹੀ ਵਧੀਆ, ਇੱਕ ਮਾਂ ਪਿਓ ਜਿਹੜਾ ਗਰੀਬ ਵਾ ਉਹਨਾਂ ਵਾਸਤੇ ਬਹੁਤ ਹੀ ਵਧੀਆ। ਬਸ ਇੰਨਾ ਹੀ ਧੰਨਵਾਦ ਤੁਹਾਡਾ ਕਰਦੀ।
ਇਹ ਜੀ ਤੁਸੀਂ ਸਾਰਾ ਜਿਹੜਾ ਜੋ ਟਰਸਟ ਦੇ ਕਾਰਜ ਨੇ ਆਪ ਜੀਆਂ ਨੇ ਦੇਖੇ ਨੇ ਕਿ ਕਿਵੇਂ ਇੱਥੇ ਸਿਖਲਾਈ ਦਿੱਤੀ ਜਾਂਦੀ ਹੈ, ਔਰ ਬੱਚਿਆਂ ਨੇ ਜਿਹੜੇ ਆਪਣੇ ਅਨੁਭਵ ਦੱਸੇ ਨੇ ਕਿ ਕੋਈ ਚੀਜ਼ ਕਿਸੇ ਕੋਲ ਨਹੀਂ ਲਈ ਜਾਂਦੀ। ਗੁਰੂ ਕੇ ਸਿੱਖੋ, ਅਸਲ ਵਿੱਚ ਸੇਵਾ ਇਹ ਹੈ, ਐਵੇਂ ਨਾ ਅਸੀਂ ਇਹ ਕਹੀ ਜਾਈਏ ਵੀ ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ। ਚਲੋ ਜਿਹੜੇ ਇਹ ਪੈਸੇ ਨੂੰ ਮਿਸਯੂਜ਼ ਕਰਦੇ ਨੇ ਉਹ ਆਪਣਾ ਦੇਣਦਾਰ ਨੇ, ਪਰ ਇਹ ਚੇਤੇ ਰੱਖਿਓ ਕਿ ਨੇਕ ਕਮਾਈ ਕੀਤੀ ਹੋਈ ਜਿਹੜੀ ਤੁਹਾਡੀ ਆ ਉਹਦਾ ਦਸਵੰਧ ਜਿਹੜਾ ਤੁਸੀਂ ਦਿੰਦੇ ਹੋ, ਇਸ ਤਰ੍ਹਾਂ ਜਿਹੜਾ ਇਹ ਬੱਚਿਆਂ 'ਤੇ ਯੂਜ ਕੀਤਾ ਜਾਂਦਾ, ਲੋੜਵੰਦਾਂ 'ਤੇ ਯੂਜ ਕੀਤਾ ਜਾਂਦਾ। ਸੋ ਮੇਰੀ ਬੇਨਤੀ ਹੈ ਕਿ ਇਹਨਾਂ ਬੱਚਿਆਂ ਨੂੰ ਉਹ ਹੁਨਰ ਲਿਆ ਜਿਹੜਾ ਅੱਗੇ ਜਾ ਕੇ ਇਹਨਾਂ ਦਾ ਭਵਿੱਖ ਸਵਾਰੇਗਾ। ਟਰਸਟ ਵੱਲੋਂ ਸਭ ਮੈਂ ਇੱਕ ਜੋ ਚੈਰੀਟੇਬਲ ਟਰਸਟ ਵੱਲੋਂ ਇਹਨਾਂ ਨੂੰ ਜੋ ਹੁਨਰ ਦਿੱਤਾ ਔਰ ਇਹ ਇੱਕ ਇੱਕ ਮਸ਼ੀਨ ਇਹਨਾਂ ਨੂੰ ਜਾਂਦਿਆਂ ਨਾਲ ਦਿੱਤੀ ਹੈ ਤਾਂ ਕਿ ਇਹ ਆਪਣਾ ਕਾਰਜ ਕਰ ਸਕਣ। ਕੁਝ ਅਸੀਂ ਸੂਟ ਵੀ ਲੈ ਕੇ ਇਹਨਾਂ ਨੂੰ ਦਿੱਤੇ ਨੇ ਤਾਂ ਕਿ ਇੱਕ ਧੀਆਂ ਨੂੰ ਜੋ ਕੁਝ ਅਸੀਂ ਕਰ ਸਕਦੇ ਹਾਂ ਆਪਣੇ ਤੌਰ 'ਤੇ ਉਹ ਕੀਤਾ। ਹੋਰ ਵੀ ਆਉਣ ਵਾਲੇ ਸਮੇਂ 'ਚ ਜਿਵੇਂ ਜਿਵੇਂ ਸਹਿਯੋਗ ਮਿਲੇਗਾ ਉਹ ਇਹਨਾਂ ਨੂੰ ਅਸੀਂ ਕਰਾਂਗੇ, ਪਰ ਤੁਹਾਡੇ ਸਹਿਯੋਗ ਦੇ ਨਾਲ। ਮੇਰੇ ਨਾਲ ਹੁਣ ਮੇਰੇ ਵੀਰ ਜੋ ਇਸ ਪੂਰੇ ਕਾਰਜ ਦੇ ਵਿੱਚ ਆਪਣਾ ਹਿੱਸਾ ਪਾਉਂਦੇ ਨੇ, ਸਤਿਗੁਰੂ ਦੀ ਬੜੀ ਰਹਿਮਤ ਹੈ, ਸਰਦਾਰ ਦਵਿੰਦਰ ਸਿੰਘ ਜੀ ਸਤਿਆਰਥੀ। ਸੋ ਉਹਨਾਂ ਨਾਲ ਅਸੀਂ ਅਖੀਰ ਦੇ ਵਿੱਚ ਕੋਈ ਗੱਲ ਰਹਿ ਗਈ ਹੈ ਜਾਂ ਆਪਣਾ ਕੋਈ ਸੁਨੇਹਾ ਜਿਹੜਾ ਉਹ ਕੀ ਦੇਣਾ ਚਾਹੋਗੇ?
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਅਖੀਰ ਦੇ ਵਿੱਚ ਮੈਂ ਇਹੀ ਸੁਨੇਹਾ ਦਿਆਂਗਾ ਕਿ ਸਾਹਿਬਾਂ ਦੀ ਬੇਅੰਤ ਆਪਣੀ ਸਾਡੇ ਤੇ ਬਖਸ਼ਿਸ਼ ਹੋਈ ਹੈ। ਉਹਨਾਂ ਨੇ, ਅਸੀਂ ਇਸ ਯੋਗ ਨਹੀਂ ਸੀ, ਪਰ ਉਹਨਾਂ ਨੇ ਕਿ ਸਾਡੇ ਸਿਰ 'ਤੇ ਹੱਥ ਰੱਖ ਕੇ ਇਹ ਸੇਵਾਵਾਂ ਜਿਹੜੀਆਂ ਹਨ ਇਹ ਕਰਵਾਈਆਂ ਹਨ। ਆਉਣ ਵਾਲੇ ਸਮੇਂ ਦੇ ਵਿੱਚ ਵੀ ਮੈਂ ਆਸ ਕਰਦਾ ਹਾਂ ਕਿ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਸਾਡੀ ਇਸ ਸੇਵਾ ਨੂੰ ਅੱਗੇ ਜਾਰੀ ਰੱਖਣਗੇ ਤਾਂ ਕਿ ਅਸੀਂ ਇਹਨਾਂ ਬੱਚਿਆਂ ਦੀ ਸੇਵਾ ਕਰ ਸਕੀਏ। ਮੈਨੂੰ ਸਾਰਿਆਂ ਵੱਲੋਂ ਬਹੁਤ ਸਹਿਯੋਗ ਮਿਲਿਆ। ਮੈਂ ਆਪਣੇ ਸਾਥੀਆਂ ਦਾ ਵੀ ਬਹੁਤ ਧੰਨਵਾਦ ਕਰਦਾ ਹਾਂ ਕਿ ਜਿਨ੍ਹਾਂ ਨੇ ਪੂਰੇ ਸਹਿਯੋਗ ਦੇ ਕੇ ਇਸ ਕੰਮ ਨੂੰ ਨੇਪਰੇ ਚਾੜ੍ਹਿਆ। ਅਤੇ ਮਾਂ ਬਾਪ ਨੂੰ ਮੈਂ ਹੋਰ ਬੇਨਤੀ ਕਰਦਾ ਕਿ ਆਪਣੀਆਂ ਬੱਚੀਆਂ ਨੂੰ ਇਸ ਇਹਨਾਂ ਬੱਚਿਆਂ ਦੀ ਤਰ੍ਹਾਂ ਹੀ ਸਿਖਲਾਈ ਲੈਣ ਦੇ ਲਈ ਸਾਡੇ ਇੱਥੇ ਸੈਂਟਰ ਦੇ ਵਿੱਚ ਭੇਜੋ ਤਾਂ ਕਿ ਸਾਡੀਆਂ ਸੇਵਾਵਾਂ ਵੀ ਜਾਰੀ ਰਹਿਣ ਅਤੇ ਲੋਕ ਭਲਾਈ ਦੀ ਜੋ ਆਪਣੀ ਸੇਵਾ ਹੈ ਸਾਹਿਬ ਸ੍ਰੀ ਗੁਰੂ ਰਾਮਦਾਸ ਵੱਲੋਂ ਉਹ ਵੀ ਚੱਲਦੀ ਰਹੇ। ਗੁਰੂ ਕੇ ਲੰਗਰ, ਅਸਲ 'ਚ ਗੁਰੂ ਕੇ ਲੰਗਰ, ਅਸੀਂ ਕਿਸੇ ਲੰਗਰ ਦੇ ਅਗੇਂਸਟ ਨਹੀਂ ਹਾਂ, ਪਰ ਜੋ ਸਾਨੂੰ ਮਹਾਰਾਜ ਨੇ ਆਪਣਾ ਕਲਪਨਾ ਦਿੱਤੀ ਹੈ ਕਿ ਆਹ ਲੰਗਰ ਜਿਹੜਾ ਹੈ, ਜੋ ਸਿੱਖਿਆ ਦਾ ਲੰਗਰ ਹੈ, ਇਹ ਬਹੁਤ ਜ਼ਰੂਰੀ ਹੈ। ਅਸੀਂ ਉਹਨਾਂ ਦੇ ਆਪਣਾ ਆਸ਼ੀਰਵਾਦ ਦੇ ਨਾਲ ਹੀ ਇਹ ਲੰਗਰ ਜਿਹੜੀ ਹੈ ਉਹ ਚਲਾ ਰਹੇ ਹਾਂ ਅਤੇ ਆਸ ਕਰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਆਪ ਸਾਰਿਆਂ ਵੱਲੋਂ ਸਾਨੂੰ ਇਤਨਾ ਹੀ ਸੰਯੋਗ ਮਿਲੇ, ਸਹਿਯੋਗ ਮਿਲੇਗਾ ਤਾਂ ਕਿ ਅਸੀਂ ਇਸ ਕਾਰਜ ਨੂੰ ਕੰਟੀਨਿਊ ਕਰ ਸਕੀਏ। ਸਾਰਿਆਂ ਦਾ ਇਸ ਆਪਣਾ ਸਮਾਗਮ ਵਿੱਚ ਆਉਣ ਲਈ ਧੰਨਵਾਦ ਕਰਦਾ ਹਾਂ, ਜੀ ਆਇਆਂ ਆਖਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।